ਵਕੀਲ ਪੁੱਤ ਨੇ ਆਪਣੀ ਮਾਂ ਨੂੰ ਕਿਹਾ, ਮਾਂ ਜੀ, ਆਪਣੇ ਸੋਹਣੇ-ਸੋਹਣੇ ਸੂਟ ਬੈਗ ਵਿੱਚ ਪਾ ਲਵੋ, ਆਪਾਂ ਕੁਝ ਦਿਨ ਲਈ ਕਿਤੇ ਘੁੰਮਣ ਚੱਲੇ। ਮਾਤਾ ਨੇ ਬੜੀ ਚਾਈਂ-ਚਾਈਂ ਆਪਣੇ ਸੋਹਣੇ-ਸੋਹਣੇ ਸੂਟ ਬੈਗ ਵਿੱਚ ਪਾ ਲਏ ਤੇ ਨਹਾ ਧੋ ਕੇ ਤਿਆਰ ਹੋ ਗਈ। ਫਿਰ ਉਸਨੇ ਆਪਣੀ ਪਤਨੀ ਨੂੰ ਕਿਹਾ ਕਿ ਤੁਸੀਂ ਵੀ ਫਟਾਫਟ ਤਿਆਰ ਹੋ ਜਾਓ, ਹੋਰ ਕਿੰਨਾ ਕੁ ਟਾਈਮ ਲਾਓਗੇ। ਪਤਨੀ ਅੱਜ ਬਹੁਤ ਜ਼ਿਆਦਾ ਖੁਸ਼ ਸੀ। ਉਹ ਤਾਂ ਹਰ ਰੋਜ਼ ਤਿਆਰ ਹੁੰਦੀ ਬਹੁਤ ਟਾਈਮ ਲਾ ਦਿੰਦੀ ਸੀ, ਪਰ ਅੱਜ ਤਾਂ ਉਹ ਮਿੰਟਾਂ ਵਿੱਚ ਤਿਆਰ ਹੋ ਗਈ ਸੀ ਤੇ ਉਸ ਨੂੰ ਖੁਸ਼ ਦੇਖ ਕੇ ਵਕੀਲ ਪਤੀ ਵੀ ਬਹੁਤ ਜ਼ਿਆਦਾ ਖੁਸ਼ ਸੀ। ਘੁੰਮਣ ਤਾਂ ਉਹ ਦੋਨੋਂ ਮੀਆਂ ਬੀਬੀ ਰੋਜ਼ਾਨਾ ਹੀ ਜਾਂਦੇ ਰਹਿੰਦੇ ਸੀ, ਪਰ ਅੱਜ ਉਹਨਾਂ ਦੀ ਖੁਸ਼ੀ ਕੁਝ ਜ਼ਿਆਦਾ ਹੀ ਸੀ। ਮਾਂ ਦੇਖ ਰਹੀ ਸੀ ਕਿ ਅੱਜ ਅਜਿਹੀ ਕਿਹੜੀ ਜਗ੍ਹਾ 'ਤੇ ਆਪਾਂ ਘੁੰਮਣ ਜਾ ਰਹੇ ਹਾਂ ਕਿ ਤੁਸੀਂ ਅੱਜ ਦੋਨੋਂ ਇੰਨੇ ਖੁਸ਼ ਹੋ। ਉਹਨੇ ਕਿਹਾ, ਮਾਤਾ ਜੀ, ਜਦੋਂ ਤੁਸੀਂ ਉਸ ਜਗ੍ਹਾ 'ਤੇ ਜਾਓਗੇ ਤਾਂ ਦੇਖਣਾ ਸਭ ਤੋਂ ਵੱਧ ਤੁਸੀਂ ਹੀ ਖੁਸ਼ ਹੋਵੋਗੇ, ਤੁਹਾਡਾ ਦਿਲ ਬਹੁਤ ਲੱਗੇਗਾ ਉੱਥੇ ਜਾ ਕੇ। ਮਾਤਾ ਨੇ ਸੋਚ ਕੇ ਜਵਾਬ ਦਿੱਤਾ ਤੇ ਕਹਿਣ ਲੱਗੀ ਕਿ ਕਿਤੇ ਤੁਸੀਂ ਮੈਨੂੰ ਮੇਰੇ ਪੇਕੀ ਤਾਂ ਨਹੀਂ ਲੈ ਕੇ ਜਾ ਰਹੇ, ਕਿਉਂਕਿ ਸਭ ਤੋਂ ਵੱਧ ਖੁਸ਼ ਤਾਂ ਮੈਂ ਪੇਕੇ ਜਾ ਕੇ ਹੀ ਹੁੰਦੀ ਹਾਂ। ਨੂੰਹ ਪੁੱਤ ਦੋਨੋਂ ਆਪਸ ਵਿੱਚ ਦੇਖ ਕੇ ਮੁਸਕਰਾਏ ਤਾਂ ਫਿਰ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ ਮਾਤਾ, ਸਬਰ ਰੱਖੋ, ਪਹੁੰਚ ਕੇ ਤੁਹਾਨੂੰ ਸਭ ਪਤਾ ਲੱਗ ਜਾਏਗਾ, ਪਰ ਅੱਜ ਤੁਸੀਂ ਸਭ ਤੋਂ ਨਵੇਲੀ ਜਗ੍ਹਾ 'ਤੇ ਜਾ ਰਹੇ ਹੋ, ਸ਼ਾਇਦ ਉਸ ਜਗ੍ਹਾ 'ਤੇ ਤੁਸੀਂ ਪਹਿਲਾਂ ਕਦੇ ਨਹੀਂ ਗਏ ਹੋਵੋਗੇ। ਗੱਡੀ ਵਿੱਚ ਬਿਠਾ ਕੇ ਮਾਤਾ ਜੀ ਨੂੰ ਉਹ ਤਿੰਨੋਂ ਰਵਾਨਾ ਹੋ ਗਏ। ਜਦੋਂ ਗੱਡੀ ਜਾ ਕੇ ਰੁਕੀ ਤਾਂ ਉਹ ਕਹਿਣ ਲੱਗੇ, ਮਾਤਾ ਜੀ, ਥੱਲੇ ਉਤਰੋ। ਨੂੰਹ ਨੇ ਮਾਤਾ ਜੀ ਦਾ ਕੱਪੜਿਆਂ ਦਾ ਭਰਿਆ ਬੈਗ ਗੱਡੀ 'ਚੋਂ ਥੱਲੇ ਲਾਹ ਲਿਆ। ਸਾਹਮਣੇ ਇੱਕ ਬਹੁਤ ਵੱਡਾ ਆਸ਼ਰਮ ਸੀ। ਪੁੱਤ ਨੇ ਕਿਹਾ, ਲੋ ਮਾਤਾ, ਆ ਗਏ ਤੁਸੀਂ ਆਪਣੀ ਅਸਲੀ ਘਰੇ। ਹੁਣ ਤੁਸੀਂ ਆਰਾਮ ਨਾਲ ਇੱਥੇ ਰਹੋ, ਤੁਹਾਡੀ ਸੁੱਖ ਸਹੂਲਤ ਲਈ ਅਸੀਂ ਇਹਨਾਂ ਨੂੰ ਪੈਸੇ ਦੇ ਦਿੱਤੇ ਹਨ, ਇਹ ਤੁਹਾਡਾ ਪੂਰਾ ਖਿਆਲ ਰੱਖਣਗੇ। ਮਾਤਾ ਦੀਆਂ ਦੇਖ ਕੇ ਅੱਖਾਂ ਭਰ ਆਈਆਂ। ਮਾਤਾ ਕਹਿਣ ਲੱਗੀ, ਪੁੱਤ, ਮੈਂ ਤਾਂ ਤੁਹਾਨੂੰ ਕਦੇ ਤੰਗ ਪਰੇਸ਼ਾਨ ਵੀ ਨਹੀਂ ਕੀਤਾ, ਫਿਰ ਤੁਸੀਂ ਮੈਨੂੰ ਕਿਉਂ ਘਰੋਂ ਕੱਢ ਰਹੇ ਹੋ? ਉਸੇ ਵਕਤ ਨੂੰਹ ਬੋਲੀ, ਮਾਤਾ ਜੀ, ਅਸੀਂ ਆਪਣੇ ਬੱਚੇ ਵੀ ਪਾਲ ਰਹੇ ਹਾਂ, ਤੁਸੀਂ ਦੱਸੋ ਅਸੀਂ ਆਪਣੇ ਬੱਚਿਆਂ ਦਾ ਖਿਆਲ ਰੱਖੀਏ ਕਿ ਤੁਹਾਡਾ ਖਿਆਲ ਰੱਖੀਏ? ਤੁਸੀਂ ਆਰਾਮ ਨਾਲ ਇੱਥੇ ਰਹੋ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇਗੀ ਤਾਂ ਅਸੀਂ ਇੱਕ ਮਹੀਨੇ ਤੋਂ ਗੇੜਾ ਮਾਰਿਆ ਕਰਾਂਗੇ। ਦੋਨੋਂ ਨੂੰਹ ਪੁੱਤ ਉੱਥੇ ਮਾਤਾ ਜੀ ਦਾ ਬੈਗ ਰੱਖ ਕੇ ਚਲੇ ਗਏ ਤੇ ਮਾਤਾ ਇੱਕ ਥੜ੍ਹੀ 'ਤੇ ਬੈਠੀ ਉੱਚੀ-ਉੱਚੀ ਘੰਟਿਆਂ ਬੱਧੀ ਰੋਂਦੀ ਰਹੀ। ਇੰਨੇ ਨੂੰ ਇੱਕ ਹੋਰ ਬਜ਼ੁਰਗ ਔਰਤ ਮਾਤਾ ਦੇ ਕੋਲ ਆਈ ਤੇ ਉਸਨੇ ਮਾਤਾ ਦੇ ਮੋਢੇ 'ਤੇ ਹੱਥ ਰੱਖਿਆ ਤੇ ਕਿਹਾ, ਸਬਰ ਕਰ ਭੈਣੇ, ਜਦੋਂ ਕੋਈ ਨਵਾਂ-ਨਵਾਂ ਜੀਅ ਆਉਂਦਾ ਤਾਂ ਉਸ ਦਾ ਇਹੀ ਹਾਲ ਹੁੰਦਾ, ਪਰ ਹੌਲੀ-ਹੌਲੀ ਆਦਤ ਪੈ ਜਾਂਦੀ ਹੈ ਇਸ ਘਰ ਵਿੱਚ ਰਹਿਣ ਦੀ। ਜਦੋਂ ਮਾਤਾ ਨੇ ਮੂੰਹ ਉੱਪਰ ਚੁੱਕਿਆ ਤਾਂ ਉਹ ਬਜ਼ੁਰਗ ਔਰਤ ਨੇ ਮਾਤਾ ਦੇ ਮੂੰਹ ਵੱਲ ਦੇਖ ਕੇ ਕਿਹਾ, "ਨਿਹਾਲ ਕੁਰੇ, ਤੂੰ ਤੂੰ ਇੱਥੇ ਕਿਵੇਂ? ਤੇਰਾ ਤਾਂ ਵਧੀਆ ਘਰ-ਬਾਰ ਹੈ, ਸੁੱਖ ਨਾਲ ਪੰਜਾਹ ਕਿੱਲਿਆਂ ਦੀ ਮਾਲਕਣ ਹੈ। ਤੇ ਤੂੰ ਬਿਰਧ ਆਸ਼ਰਮ ਵਿੱਚ ਕੀ ਕਰ ਰਹੀ ਐਂ?" ਨਿਹਾਲ ਕੌਰ ਨੇ ਇੱਕ ਲੰਬਾ ਹੌਂਕਾ ਭਰਿਆ ਤੇ ਕਿਹਾ, "ਬੱਸ ਭੈਣੇ, ਸਭ ਕਿਸਮਤਾਂ ਦੀਆਂ ਖੇਡਾਂ ਨੇ। ਪਰਮਾਤਮਾ ਨੇ ਦਿੱਤਾ ਤਾਂ ਬਥੇਰਾ, ਪਰ ਕਿਸਮਤ ਦੇ ਵਿੱਚ ਸੁੱਖ ਨਹੀਂ ਲਿਖਿਆ।" ਫਿਰ ਨਿਹਾਲ ਕੌਰ ਉਸ ਨੂੰ ਆਪਣੀ ਸਾਰੀ ਹੱਡਬੀਤੀ ਸੁਣਾਉਣ ਲੱਗੀ। ਉਹ ਕਹਿਣ ਲੱਗੀ ਕਿ ਤਿੰਨੇ ਧੀਆਂ ਪੜ੍ਹ ਲਿਖ ਕੇ ਕੈਨੇਡਾ ਚਲੀਆਂ ਗਈਆਂ ਤੇ ਉਹਨਾਂ ਦੇ ਵਿਆਹ ਕਰ ਦਿੱਤੇ ਤੇ ਹੁਣ ਉਹ ਕੈਨੇਡਾ ਦੇ ਵਿੱਚ ਸੈੱਟ ਨੇ। ਇੱਕ ਪੁੱਤ ਬਹੁਤ ਚਾਵਾਂ ਲਾਡਾਂ ਦੇ ਨਾਲ ਪਾਲਿਆ ਸੀ, ਕਿਉਂਕਿ ਤਿੰਨ ਕੁੜੀਆਂ ਤੋਂ ਛੋਟਾ ਸੀ। ਸਾਰਾ ਦਿਨ ਆਪ ਮੈਂ ਕੰਮ ਕਰਦੀ, ਪਰ ਪੁੱਤ ਨੂੰ ਕਦੇ ਮੁੜ੍ਹਕਾ ਵੀ ਨਾ ਆਉਣ ਦਿੰਦੀ। ਕਿੰਨੀਆਂ ਸੁੱਖਾਂ ਸੁੱਖ-ਸੁੱਖ ਕੇ ਰੱਬ ਕੋਲੋਂ ਲਿਆ ਸੀ। ਕਾਲਜ ਜਾਂਦੇ ਤੋਂ ਮਿਰਚਾਂ ਵਾਰ ਕੇ ਸੁੱਟਦੀ ਸੀ। ਕਦੇ ਖਾਲੀ ਢਿੱਡ ਕਾਲਜ ਨਹੀਂ ਸੀ ਭੇਜਿਆ। ਦਹੀਂ ਦੀ ਕੌਲੀ ਖਵਾ ਕੇ ਤੇ ਦੋ ਪਰਾਂਠੀਆਂ ਖਵਾ ਕੇ ਭੇਜਦੀ ਸੀ। ਆਉਂਦੇ ਨੂੰ ਕੁਝ ਨਾ ਕੁਝ ਨਵੀਂ ਚੀਜ਼ ਬਣਾ ਕੇ ਰੱਖਦੀ ਸੀ, ਜੋ ਉਸ ਨੂੰ ਖਾਣ ਵਿੱਚ ਪਸੰਦ ਸੀ। ਫਿਰ ਬੜੇ ਚਾਵਾਂ ਦੇ ਨਾਲ ਵਿਆਹ ਕੀਤਾ। ਕੁੜੀ ਵੀ ਮੁੰਡੇ ਨੇ ਆਪ ਹੀ ਪਸੰਦ ਕੀਤੀ ਸੀ। ਮੈਨੂੰ ਤਾਂ ਬਸ ਫੋਟੋ ਦਿਖਾਈ ਸੀ ਕਿ ਮਾਤਾ, ਆਹ ਕੁੜੀ ਮੈਨੂੰ ਬਹੁਤ ਪਸੰਦ ਏ, ਵਿਆਹ ਕਰਵਾਉਣਾ ਤਾਂ ਮੈਂ ਇਸੇ ਨਾਲ ਹੀ ਕਰਵਾਉਣਾ। ਪਿੰਡ ਦੇ ਇੱਕ ਬੰਦੇ ਨੂੰ ਵਿੱਚ ਵਿਚੋਲਾ ਪਾ ਕੇ ਮੈਂ ਵਿਆਹ ਦੀ ਗੱਲ ਚਲਾਈ ਤੇ ਮੁੰਡੇ ਦਾ ਵਿਆਹ ਕਰ ਲਿਆ। ਨੂੰਹ ਬਹੁਤ ਸੋਹਣੀ ਸੁਨੱਖੀ ਸੀ। ਨਵੀਂ-ਨਵੀਂ ਵਿਆਹੀ ਨੂੰ ਮੈਂ ਕੰਮ ਨਹੀਂ ਸੀ ਲਾਇਆ। ਰੋਟੀ ਟੁੱਕ ਕਰਨ ਦਾ ਮੈਨੂੰ ਆਪ ਹੀ ਬਹੁਤ ਸ਼ੌਕ ਸੀ। ਜਦੋਂ ਡੇਢ ਕੁ ਮਹੀਨੇ ਬਾਅਦ ਮੈਂ ਕਿਹਾ ਕਿ ਪੁੱਤ, ਆਪਾਂ ਤਿੰਨ ਤਾਂ ਜੀਅ ਹਾਂ, ਹੁਣ ਰੋਟੀ ਟੁੱਕ ਤੂੰ ਲਾ ਲਿਆ ਕਰ, ਤਾਂ ਉਸ ਨੇ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਸੀ ਕਿ ਮਾਤਾ, ਨਾ ਤਾਂ ਮੈਨੂੰ ਰੋਟੀ ਪਕਾਉਣੀ ਆਉਂਦੀ ਹੈ ਤੇ ਨਾ ਹੀ ਮੈਨੂੰ ਰੋਟੀ ਪਕਾਉਣ ਦਾ ਸ਼ੌਕ ਹੈ। ਜੇਕਰ ਤੁਸੀਂ ਰੋਟੀ ਬਣਾ ਸਕਦੇ ਹੋ ਤਾਂ ਠੀਕ ਹੈ, ਨਹੀਂ ਤਾਂ ਅਸੀਂ ਆਪਣੇ ਲਈ ਕੁਝ ਬਾਹਰ ਤੋਂ ਖਾਣ ਲਈ ਮੰਗਵਾ ਲਿਆ ਕਰਾਂਗੇ। ਬਸ ਕਲੇਸ਼ ਤੋਂ ਡਰਦੀ ਆਪ ਹੀ ਕੰਮ ਕਰਦੀ ਰਹਿੰਦੀ। ਫਿਰ ਮੈਂ ਕਦੀ ਉਸ ਨੂੰ ਕੰਮ ਲਈ ਨਹੀਂ ਕਿਹਾ। ਇਸ ਲਈ ਹੌਲੀ-ਹੌਲੀ ਸਮਾਂ ਬੀਤਦਾ ਗਿਆ ਤੇ ਮੇਰੇ ਇੱਕ ਪੋਤਾ ਤੇ ਇੱਕ ਪੋਤੀ ਹੋਏ, ਜਿਨ੍ਹਾਂ ਨੂੰ ਮੈਂ ਜਾਨੋਂ ਵੱਧ ਕੇ ਚਾਹੁੰਦੀ ਸੀ। ਜਦੋਂ ਮੈਂ ਰੋਟੀ ਬਣਾਉਣੀ ਤਾਂ ਦੋਨੋਂ ਭੱਜ ਕੇ ਮੇਰੇ ਕੋਲ ਆ ਜਾਂਦੇ ਤੇ ਕਹਿਣ ਲੱਗਦੇ, "ਦਾਦੀ, ਅਸੀਂ ਵੀ ਤੇਰੇ ਨਾਲ ਰੋਟੀ ਖਾਵਾਂਗੇ।" ਜਦੋਂ ਮੈਂ ਰੋਟੀ ਬਣਾ ਕੇ ਰੋਟੀ ਖਾਣ ਲੱਗਦੀ ਤਾਂ ਨਿਆਣੇ ਭੱਜੇ ਆਉਂਦੇ, ਪਰ ਮੇਰੀ ਨੂੰਹ ਬਾਹੋਂ ਫੜ ਕੇ ਲੈ ਜਾਂਦੀ ਤੇ ਆਖਦੀ।
ਤੁਹਾਨੂੰ ਮੈਂ ਆਪ ਰੋਟੀ ਖਵਾਵਾਂਗੀ, ਤੁਸੀਂ ਇਹਦੇ ਨਾਲ ਰੋਟੀ ਖਾ ਕੇ ਬਿਮਾਰ ਹੋ ਜਾਓਗੇ। ਇਹਦੇ ਹੱਥ ਦੇਖੋ ਕਿੱਦਾਂ ਦੇ ਨੇ, ਇਹ ਹੱਥ ਚੰਗੀ ਤਰ੍ਹਾਂ ਨਹੀਂ ਧੋਂਦੀ। ਮੈਂ ਕਹਿਣਾ, ਪੁੱਤ, ਰੋਟੀਆਂ ਪਕਾਉਂਦੀ ਵੀ ਤਾਂ ਮੈਂ ਹੀ ਆਂ, ਉਦੋਂ ਵੀ ਮੇਰੇ ਆਹੀ ਹੱਥ ਆਟੇ ਨੂੰ ਲੱਗਦੇ ਨੇ। ਨਾਲੇ ਮੇਰੇ ਕਿਹੜਾ ਦਿਮਾਗ ਵਿੱਚ ਫਰਕ ਹੈ ਕਿ ਮੈਂ ਗੰਦੀ ਹੱਥੀਂ ਬੱਚਿਆਂ ਨੂੰ ਰੋਟੀ ਖਵਾਵਾਂਗੀ। ਨਾਲੇ ਮੈਂ ਤਾਂ ਆਪਦਾ ਜੂਠਾ ਆਪ ਹੀ ਨਿਆਣਿਆਂ ਨੂੰ ਨਹੀਂ ਦਿੰਦੀ। ਮੈਂ ਤਾਂ ਪਹਿਲਾਂ ਇਹਨਾਂ ਦੋਨਾਂ ਨੂੰ ਇੱਕ-ਇੱਕ ਪਰਾਂਠਾ ਖਵਾ ਕੇ ਫਿਰ ਆਪ ਖਾਣ ਲੱਗਦੀ ਹਾਂ। ਭਲਾ ਤੂੰ ਐਂ ਕਾਹਤੋਂ ਕਰਦੀ ਐਂ? ਉਹ ਮੇਰੇ ਮੁੰਡੇ ਨੂੰ ਕਹਿ ਦਿੰਦੀ ਕਿ ਮਾਤਾ ਸਾਰਾ ਦਿਨ ਆਪਦਾ ਜੂਠਾ ਜਵਾਕਾਂ ਨੂੰ ਖਵਾਉਂਦੀ ਰਹਿੰਦੀ ਹੈ। ਇਹਨਾਂ ਨੂੰ ਤਾਂ ਖਾਂਸੀ ਰਹਿੰਦੀ ਹੀ ਹੈ, ਇਹਨਾਂ ਨੇ ਬੱਚਿਆਂ ਨੂੰ ਵੀ ਬਿਮਾਰ ਕਰ ਦੇਣਾ ਹੈ। ਹਾਲਾਂਕਿ ਸੱਚਾਈ ਇਹ ਸੀ ਕਿ ਮੈਂ ਕਦੇ ਵੀ ਆਪਣੀ ਜੂਠੀ ਚੀਜ਼ ਨਿਆਣਿਆਂ ਨੂੰ ਨਹੀਂ ਦਿੱਤੀ ਸੀ। ਇਸ ਕਰਕੇ ਹੌਲੀ-ਹੌਲੀ ਘਰੇ ਕਲੇਸ਼ ਰਹਿਣ ਲੱਗਾ ਤੇ ਮੇਰੀ ਨੂੰਹ ਮੇਰਾ ਪੁੱਤ ਨੂੰ ਇਸੇ ਤਰ੍ਹਾਂ ਕਹਿੰਦੀ ਰਹਿੰਦੀ ਕਿ ਮੇਰਾ ਪੁੱਤ ਵੀ ਮੇਰੇ ਨਾਲ ਬਹੁਤ ਲੜਦਾ ਰਹਿੰਦਾ। ਪਰ ਮੇਰੇ ਪੁੱਤ ਨੇ ਇਹ ਕਦੇ ਨਹੀਂ ਕਿਹਾ ਸੀ ਕਿ ਮਾਤਾ ਹੁਣ ਬੁੱਢੀ ਹੋ ਗਈ ਹੈ, ਇਹਦੇ ਤੋਂ ਕੰਮ ਨਹੀਂ ਹੁੰਦਾ, ਰੋਟੀ ਟੁੱਕ ਤੂੰ ਕਰ ਲਿਆ ਕਰ। ਫਿਰ ਇੱਕ ਦਿਨ ਮੈਨੂੰ ਕਹਿੰਦੇ ਕਿ ਬੈਗ ਪੈਕ ਕਰ, ਆਪਾਂ ਕਿਤੇ ਘੁੰਮਣ ਜਾਣਾ ਹੈ। ਮੈਂ ਬੈਗ ਪੈਕ ਕਰ ਲਿਆ ਤੇ ਤਿਆਰ ਹੋ ਕੇ ਗੱਡੀ ਵਿੱਚ ਬੈਠ ਗਈ। ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਮੈਨੂੰ ਘੁਮਾਉਣ ਲਈ ਨਹੀਂ, ਘਰੋਂ ਕੱਢਣ ਲਈ ਲੈ ਕੇ ਆਏ ਹਨ ਤੇ ਮੈਨੂੰ ਇਸ ਆਸ਼ਰਮ ਵਿੱਚ ਹਮੇਸ਼ਾ ਹਮੇਸ਼ਾ ਲਈ ਛੱਡ ਗਏ। ਮੈਂ ਦੁੱਧਾਂ ਦੇ ਨਾਲ ਪੁੱਤ ਨੂੰ ਪਾਲਿਆ ਸੀ, ਪਰ ਅੱਜ ਪਾਣੀ ਲਈ ਤਰਸ ਰਹੀ ਹਾਂ। ਬਜ਼ੁਰਗ ਮਾਤਾ ਨੇ ਨਿਹਾਲ ਕੌਰ ਦੀ ਸਾਰੀ ਦੁੱਖ ਭਰੀ ਕਹਾਣੀ ਸੁਣੀ ਤੇ ਫਿਰ ਉਹ ਬੋਲੀ ਕਿ ਤੇਰੇ ਕੋਲ ਤੇਰੀਆਂ ਧੀਆਂ ਦਾ ਕੋਈ ਨੰਬਰ ਹੈ? ਤਾਂ ਨਿਹਾਲ ਕੌਰ ਨੇ ਆਪਣੇ ਬੈਗ ਦੇ ਵਿੱਚੋਂ ਇੱਕ ਡਾਇਰੀ ਕੱਢੀ ਤੇ ਡਾਇਰੀ ਦੇ ਵਿੱਚੋਂ ਇੱਕ ਨੰਬਰ ਨੋਟ ਕਰਵਾਇਆ। ਉਸ ਬਜ਼ੁਰਗ ਮਾਤਾ ਨੇ ਉਸ ਨੰਬਰ 'ਤੇ ਆਸ਼ਰਮ ਦੇ ਵਿੱਚੋਂ ਕਿਸੇ ਆਦਮੀ ਤੋਂ ਫੋਨ ਲਗਵਾਇਆ ਤੇ ਉਸ ਨੂੰ ਸਾਰੀ ਕਹਾਣੀ ਦੱਸੀ ਕਿ ਪੁੱਤ, ਤੇਰੀ ਮਾਤਾ ਦੇ ਨਾਲ ਇੰਜ ਵਾਪਰਿਆ ਹੈ ਤੇ ਇਸ ਵਕਤ ਤੇਰੀ ਮਾਤਾ ਆਸ਼ਰਮ ਦੇ ਵਿੱਚ ਹੈ। ਇੱਕ ਹਫ਼ਤੇ ਦੇ ਵਿੱਚ ਉਸ ਦੀ ਧੀ ਆਸ਼ਰਮ ਦੇ ਵਿੱਚ ਆਈ ਤੇ ਮਾਤਾ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਆਪਣੇ ਨਾਲ ਕੈਨੇਡਾ ਲੈ ਕੇ ਚਲੀ ਗਈ। ਤੇ ਜਾਣ ਲੱਗੀ ਉਹ ਭਰਾ ਨੂੰ ਮਿਲ ਕੇ ਵੀ ਨਾ ਗਈ, ਕਿਉਂਕਿ ਉਹ ਕਹਿੰਦੀ, ਅਸੀਂ ਅਜਿਹੇ ਭਰਾ ਤੋਂ ਕੀ ਲੈਣਾ ਹੈ ਜਿਸ ਭਰਾ ਨੇ ਜਨਮ ਦੇਣ ਵਾਲੀ ਮਾਂ ਨੂੰ ਹੀ ਘਰੋਂ ਬਾਹਰ ਕੱਢ ਦਿੱਤਾ ਸੀ।
ਇਹ ਕਹਾਣੀ ਕਿਸੇ ਇੱਕ ਘਰ ਦੀ ਨਹੀਂ, ਇਹ ਕਹਾਣੀ ਬਹੁਤ ਘਰਾਂ ਦੀ ਹੈ। ਬਿਰਧ ਆਸ਼ਰਮ ਇਸ ਲਈ ਬਣੇ ਸੀ ਕਿ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੁੰਦਾ, ਉਹ ਉੱਥੇ ਰਹਿ ਸਕਦੇ ਹਨ। ਉਹਨਾਂ ਦੀ ਦੇਖ ਰੇਖ ਕੀਤੀ ਜਾ ਸਕਦੀ ਹੈ। ਪਰ ਹੁਣ ਤਾਂ ਬਿਰਧ ਆਸ਼ਰਮ ਦੇ ਵਿੱਚ ਜਿਨ੍ਹਾਂ ਦੇ ਭਰੇ ਪੂਰੇ ਪਰਿਵਾਰ ਵੀ ਹਨ, ਉਹ ਵੀ ਵਿਚਾਰੇ ਬਜ਼ੁਰਗ ਬਿਰਧ ਆਸ਼ਰਮ ਦੇ ਵਿੱਚ ਰਹਿ ਰਹੇ ਹਨ, ਕਿਉਂਕਿ ਉਹਨਾਂ ਦੇ ਬੱਚੇ ਉਹਨਾਂ ਨੂੰ ਸਾਂਭ ਨਹੀਂ ਸਕਦੇ। ਲੱਖ ਲਾਹਨਤ ਹੈ ਇਹੋ ਜਿਹੇ ਪੁੱਤਾਂ 'ਤੇ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਹਾਣੀ ਨੂੰ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।